ਸੁਮਾਰ ਅਥਾਹ ਅਗਣਤ ਅਤੁੱਲ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਗੁਰੂ ਗਰੀਬ ਨਵਾਜ, ਚਵਰ ਛਤਰ ਤਖਤ ਦੇ ਮਾਲਕ, ਕਲਯੁਗ ਕੇ ਜਹਾਜ, ਬਾਣੀ ਕੇ ਬੋਹਿਥ, ਹਲਤ ਪਲਤ ਕੇ ਰਖਿਅਕ, ਸ਼ਬਦ ਗੁਰੂ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਹਜ਼ੂਰ ਦੇ ਅੰਮ੍ਰਿਤ ਬਚਨ ਹਨ, ਜਿਨੀ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਅੰਤਰ ਗਿਆਨ ਨਾ ਆਇਓ, ਮਿਰਤਕ ਹੈ ਸੰਸਾਰ। ਜਿਨ੍ਹਾਂ ਮਨੁੱਖਾ ਜਨਮ ਲੈ ਕੇ ਕਦੇ ਸਿਰਜਣਹਾਰ ਨੂੰ ਯਾਦ ਨਹੀਂ ਕੀਤਾ, ਸ਼ਬਦ ਗੁਰਬਾਣੀ ਦੀ ਕਦੇ ਵਿਚਾਰ ਨਹੀਂ ਕੀਤੀ, ਉਸ ਜੀਵ ਆਤਮਾ ਨੂੰ ਕਦੇ ਗਿਆਨ ਆ ਹੀ ਨਹੀਂ ਸਕਦਾ। ਫਿਰ ਹਜ਼ੂਰ ਬੜੇ ਵਿਰਾਗ ਵਿੱਚ ਆ ਕੇ ਬਚਨ ਕਰਦੇ ਹਨ, ਜਿਨੀ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਣਸ ਜੂਨ ਨਾ ਆਖੀਅਨ ਪਸ਼ੂ ਢੋਰ ਗਵਾਰ। ਸਾਨੂੰ ਕੋਈ ਪੁੱਛ ਲਵੇ ਅੱਜ ਦੇ ਹੁਕਮਨਾਮਾ ਸਾਹਿਬ ਦੇ ਅਰਥ ਕੀ ਆ, ਅਸੀਂ ਕਹਿ ਦਈਏ ਪਤਾ ਨਹੀਂ। ਕੋਈ ਵਿਦਵਾਨ ਕਹੇ ਤੁਸੀਂ ਪਸ਼ੂ ਹੋ, ਅਸੀਂ ਕਹਿਣਾ ਤੁਹਾਨੂੰ ਕਿਹਨੇ ਹੱਕ ਦਿੱਤਾ ਸਾਨੂੰ ਪਸ਼ੂ ਕਹਿਣ ਦਾ? ਪਰ ਉਹ ਗਿਆਨੀ ਗ੍ਰੰਥੀ ਵਿਦਵਾਨ ਕਥਾਵਾਚਕ ਕਹੇਗਾ ਮੈਂ ਨਹੀਂ ਕਹਿ ਰਿਹਾ, ਮੈਂ ਤੇ ਗੁਰੂ ਸਾਹਿਬ ਦਾ ਸੁਨੇਹਾ ਤੁਹਾਨੂੰ ਦੇ ਰਿਹਾ। ਗੁਰੂ ਅਮਰਦਾਸ ਪਾਤਸ਼ਾਹ ਜੀ ਆਖਦੇ, ਜਿਨੀ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਣਸ ਜੂਨ ਨਾ ਆਖਿਓ, ਉਹਨਾਂ ਨੂੰ ਮਨੁੱਖ ਨਹੀਂ ਕਹਿਣਾ ਚਾਹੀਦਾ, ਪਸ਼ੂ ਢੋਰ ਗਵਾਰ। ਅਜੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸ਼ਬਦ ਗੁਰੂ ਦੇ ਦਰਸ਼ਨ ਨਹੀਂ ਕਰ ਸਕੇ, ਸਹਿਜ ਪਾਠ ਨਹੀਂ ਕੀਤਾ, ਵਿਚਾਰਾਂਗੇ ਕਦੋਂ, ਇਨਸਾਨਾਂ ਦੀ ਕਤਾਰ 'ਚ ਕਦੋਂ ਆਵਾਂਗੇ? ਆਓ ਥੋੜੇ ਪੰਜ ਸੱਤ ਮਿੰਟ ਵਾਸਤੇ ਅੱਜ ਦੇ ਸ਼ਬਦ ਦੀ ਵਿਚਾਰ ਨਾਲ ਜੁੜੀਏ, ਰਸਨਾ ਪਵਿੱਤਰ ਕਰੀਏ, ਮਨ ਬਿਰਤੀਆਂ ਦੀ ਇਕਾਗਰਤਾ ਵਾਸਤੇ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਮਹੱਲਾ ਚੌਥਾ, ਘਰ ਪਹਿਲਾ ਚੌਪਦੇ। ਜੈਤਸਰੀ ਰਾਗ ਦੇ ਅੰਦਰ ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਪੁਜਾਰੀ ਧੰਨ ਧੰਨ ਸੋਢੀ ਸ਼ਹਿਨਸ਼ਾਹ ਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤ ਬਚਨ। ਘਰ ਪਹਿਲਾ ਰਾਗ ਦੇ ਪਹਿਲੇ ਸੁਰਤਾਲ ਦੇ ਅੰਦਰ ਗਾਇਨ ਕੀਤਾ ਹੋਇਆ ਚੌਪਦੇ, ਚਾਰ ਪਦਿਆਂ ਵਾਲਾ ਅੰਮ੍ਰਿਤ ਬਚਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਛੇ ਸੌ ਛਿਆਨਵੇਂ ਅੰਗ ਤੇ ਸੋਭਤ ਹੈ। ਜਿਸ ਤਰ੍ਹਾਂ ਸੁਖਮਨੀ ਸਾਹਿਬ ਦੇ ਵਿੱਚ ਅੱਠ ਅੱਠ ਪਦੇ ਹੁੰਦੇ ਤਾਂ ਆਪਾਂ ਅਸ਼ਟਪਦੀਆਂ ਕਹਿੰਦੇ ਹਾਂ।
ਦੋ ਪਦੇ ਹੋਣ ਤੇ ਦੁਪਦੇ ਆਖਿਆ ਜਾਂਦਾ, ਤਿੰਨ ਪਦੇ ਹੋਣ ਤਿਪਦੇ ਆਖਿਆ ਜਾਂਦਾ। ਅੱਜ ਦਾ ਸ਼ਬਦ ਚਾਰ ਪਦਿਆਂ ਵਾਲਾ ਸ਼ਬਦ ਹੈ। ਸਭ ਤੋਂ ਪਹਿਲਾਂ ਹਜ਼ੂਰ ਅਕਾਲ ਦੀ ਮੋਹਰ ਲਾਉਂਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਰੱਬ ਜੀ ਅਕਾਲ ਪੁਰਖ ਅੱਲਾ ਗੋਡ ਵਾਹਿਗੁਰੂ ਇੱਕ ਹੈ। ਓੰਕਾਰ ਇੱਕ ਅਦੁੱਤੀ ਸ਼ਕਤੀ ਦਾ ਮਾਲਕ ਹੈ। ਸੱਚੇ ਗੁਰੂ ਦੀ ਕਿਰਪਾ ਦੇ ਨਾਲ ਉਸ ਪਰਮੇਸ਼ਰ ਪਿਆਰੇ ਦੀ ਪ੍ਰਾਪਤੀ ਹੁੰਦੀ ਹੈ। ਤੇ ਸੱਚਾ ਗੁਰੂ ਜਦੋਂ ਮਿਲ ਜਾਂਦਾ ਨਾ ਕਿਸੇ ਨੂੰ, ਜਾਂ ਪੂਰਾ ਗੁਰੂ ਜਦੋਂ ਮਿਲ ਜਾਂਦਾ, ਪੂਰੇ ਗੁਰ ਕਾ ਸੁਨ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ। ਕਿੰਨੀ ਪੜ੍ਹਾਈ ਕਰਨੀ ਪੈਂਦੀ ਆਪਾਂ ਨੂੰ ਕਿਸੇ ਵਿਸ਼ੇ ਦੀ, ਪਰ ਜਦੋਂ ਪੂਰਾ ਗੁਰੂ ਮਿਲਿਆ ਤੇ ਜਿਹੜਾ ਰਜੌਰੀ ਦਾ ਜੰਮਪਲ ਸੀ, ਰਾਜਪੂਤਾਂ ਦਾ ਮੁੰਡਾ ਸੀ ਲక్ష్ਮਣ ਦੇਵ, ਪੂਰੇ ਗੁਰੂ ਨੇ ਇੱਕ ਦ੍ਰਿਸ਼ਟੀ ਪਾਈ ਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਬਣ ਗਿਆ। ਤ੍ਰੈ ਭੁਵਨ ਦੀ ਸੋਝੀ ਆ ਗਈ ਉਹਨਾਂ ਨੂੰ। ਇਸ ਕਰਕੇ ਪੂਰੇ ਗੁਰੂ ਦੀ ਇੱਕ ਦ੍ਰਿਸ਼ਟੀ ਜਿਹੜੀ ਉਹ ਜਨਮਾਂ ਜਨਮਾਂਤਰਾਂ ਦੇ ਬੱਜਰ ਪਾਪਾਂ ਤੋਂ ਬਚਾ ਲੈਂਦੀ ਹੈ। ਹਜ਼ੂਰ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਹਨ, ਮੇਰੇ ਹੀਅਰੈ, ਮੇਰੇ ਭਾਵ ਕਿ ਹਿਰਦੇ ਦੇ ਵਿੱਚ ਰਤਨ। ਹੁਣ ਰਤਨ ਤੇ ਪੱਥਰ ਨੁਮਾ ਹੁੰਦਾ, ਕਿਸੇ ਦੇ ਹਿਰਦੇ ਛੋਟੀ ਜਿਹੀ ਪੱਥਰੀ ਬਣ ਜੇ ਤੇ ਉਹ ਉਹਦਾ ਸਾਰਾ ਸੁੱਖ ਚੈਨ ਹੀ ਗਵਾ ਦਿੰਦੀ। ਹੁਣ ਹਿਰਦੇ 'ਚ ਰਤਨ ਕਿਵੇਂ ਜਾ ਸਕਦਾ? ਸਤਿਗੁਰ ਕਹਿੰਦੇ ਮੇਰੇ ਹੀਰੈ ਰਤਨ ਨਾਮ ਹਰ ਵਸਿਆ। ਕਿਹੜਾ ਰਤਨ? ਸਾਰੇ ਰਤਨਾਂ ਤੋਂ ਕੀਮਤੀ ਰਤਨ ਹੈ ਜਿਹੜਾ ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਧਾਨੀ, ਡਿੱਗੇ ਨਾ ਡੋਲੇ ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ। ਉਹ ਹਿਰਦੇ 'ਚ ਗੁਰੂ ਅੰਮ੍ਰਿਤ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਮੇਰੇ ਵਸ ਗਿਆ ਨਾਮ ਰੂਪੀ ਹੀਰਾ ਜਿਹੜਾ ਰਤਨ। ਪਰ ਕਹਿੰਦੇ ਵਸਿਆ ਕਦੋਂ? ਸਮਰਪਣ ਦੀ ਭਾਵਨਾ ਵੇਖੋ, ਆਪਾਂ ਛੋਟਾ ਜਿਹਾ ਕੰਮ ਕਰਕੇ ਕਹਿੰਦੇ ਮੈਂ ਆਹ ਕੰਮ ਕਰ ਦਿੱਤਾ। ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਵਸਿਆ ਤਾਂ ਹੈ ਮੇਰੇ ਹਿਰਦੇ 'ਚ ਹੀਰਾ ਰੂਪੀ ਨਾਮ ਰਤਨ, ਪਰ ਕਹਿੰਦੇ ਵਸਿਆ ਕਦੋਂ? ਗੁਰ ਹਾਥ ਧਰਿਓ ਮੇਰੇ ਮਾਥਾ। ਜਦੋਂ ਮੇਰੇ ਗੁਰੂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਨੇ ਮੇਰੇ ਮੱਥੇ ਤੇ ਮਿਹਰ ਭਰਿਆ ਹੱਥ ਧਰਿਆ। ਅੱਜ ਮੱਥੇ ਤੇ ਹੱਥ ਧਰਨ ਵਾਲੀ ਮਰਜ਼ਾਦਾ ਹੀ ਖਤਮ ਹੋ ਗਈ। ਅੱਜ ਰਿਸ਼ਤੇ ਨਾਤੇ ਵੀ ਖਤਮ ਹੋ ਗਏ। ਪਹਿਲਾਂ ਕਿਸੇ ਨੇ ਆਉਣਾ ਤੇ ਬਜ਼ੁਰਗ ਨੇ ਉਹਦੇ ਮੱਥੇ ਤੇ ਹੱਥ ਧਰਨਾ। ਇਹਦਾ ਇੱਕ ਸਾਇੰਟਿਸਟ ਕਾਰਨ ਵੀ ਆ। ਵੈਸੇ ਵੀ ਤੁਸੀਂ ਕਿਸੇ ਸਟਰੈਸ ਵਿੱਚ, ਬੰਦਾ ਟੈਨਸ਼ਨ ਵਿੱਚ, ਉਹਦੇ ਸਿਰ ਤੇ ਪਿਆਰ ਨਾਲ ਹੱਥ ਧਰ ਦੋਗੇ ਨਾ, ਉਹਦਾ ਗੁੱਸਾ ਵੀ ਠੰਡਾ ਹੋ ਜਾਂਦਾ, ਸ਼ਾਂਤ ਹੋ ਜਾਂਦਾ।
ਸਿਰ ਤੇ ਹੱਥ ਧਰਦੇ ਹਾਂ ਆਪਾਂ, ਜਦੋਂ ਕੋਈ ਕਮਾਈ ਵਾਲੀ ਰੂਹ ਸਿਰ ਤੇ ਹੱਥ ਧਰਦੀ ਨਾ, ਤੇ ਆਹ ਹਥੇਲੀ ਵਾਲਾ ਹਾਸਾ ਉਹਦੇ ਮੱਥੇ ਤੇ ਆਉਂਦਾ ਇਸ ਤਰ੍ਹਾਂ, ਤੇ ਮੱਥੇ ਦੀ ਜਿਹੜੀ ਮੰਦੀ ਰੇਖਾ ਹੋਵੇ ਨਾ, ਉਹ ਵੀ ਮੇਟ ਦਿੰਦਾ ਹੈ ਜੇ ਕਮਾਈ ਵਾਲੀ ਕੋਈ ਰੂਹ ਸਿਰ ਤੇ ਹੱਥ ਧਰ ਦੇਵੇ। ਭਾਈ ਸਾਹਿਬਾਜ ਸਿੰਘ ਤੇ ਭਾਈ ਸਬੇਜ ਸਿੰਘ ਜਦੋਂ ਥੋੜ੍ਹੇ ਜਿਹੇ ਲਾਲਚ ਦਿੱਤੇ ਤੇ ਭਾਈ ਸਾਹਿਬਾਜ ਸਿੰਘ ਥੋੜ੍ਹਾ ਜਿਹਾ ਡੁੱਲ ਗਏ। ਕਹਿਣ ਲੱਗੇ ਤੁਹਾਡਾ ਪੁੱਤਰ ਤੇ ਤਿਆਰ ਹੋ ਗਿਆ ਧਰਮ ਛੱਡਣ ਨੂੰ। ਕਹਿੰਦੇ ਇੱਕ ਵਾਰ ਮੈਨੂੰ ਮਿਲਾਓ ਉਹਨੂੰ। ਆਪਣੀ ਗੋਦੀ 'ਚ ਪਾਇਆ ਤੇ ਜਪਜੀ ਸਾਹਿਬ ਦਾ ਪਾਠ ਕਰੀ ਗਏ ਤੇ ਆਪਣੇ ਪੈਰਾਂ ਥੱਲੇ ਹੱਥ ਮਲੀ ਗਏ ਤੇ ਉਹਦੇ ਮੱਥੇ ਤੇ ਲਾਈ ਗਏ। ਕਹਿੰਦੇ ਹੁਣ ਪੁੱਛੋ ਬੱਚੇ ਨੂੰ, ਤੇ ਬੱਚਾ ਕਹਿੰਦਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਕਹਿੰਦੇ ਕਿਹੜਾ ਟੂਣਾ ਕੀਤਾ? ਕਹਿੰਦੇ ਸਿੱਖ ਤੇ ਟੂਣਾ ਨਹੀਂ ਕਰਦੇ। ਕਹਿੰਦੇ ਟੂਣਾ ਨਹੀਂ, ਮੇਰੇ ਗੁਰੂ ਦਾ ਹੁਕਮ ਹੈ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਏ। ਗੁਰਸਿੱਖਾਂ ਦੀ ਚਰਨ ਧੂੜ ਮਸਤਕ ਦੀ ਮੰਦੀ ਰੇਖਾ ਵੀ ਮੇਟ ਦਿੰਦੀ ਹੈ। ਪੂਰਬਲੇ ਜਨਮਾਂ ਦਾ ਕੋਈ ਮਾੜਾ ਕਰਮ ਅੱਗੇ ਆ ਗਿਆ ਸੀ, ਹੁਣ ਇੱਥੇ ਨਾਮ ਜਪਣ ਵਾਲਾ ਕੋਈ ਨਹੀਂ ਸੀ। ਮੈਂ ਆਪੇ ਹੀ ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਜਾਪ ਕੀਤਾ ਤੇ ਆਪਣੇ ਚਰਨਾਂ ਥੱਲੇ ਹੱਥ ਲਾ ਕੇ ਇਹਦੇ ਮੱਥੇ ਤੇ ਹੱਥ ਰਗੜਿਆ ਤੇ ਇਹਦੀ ਮਸਤਕ ਦੀ ਮੰਦੀ ਰੇਖਾ ਮਿਟ ਗਈ। ਜੁਗਤੀਆਂ ਗੁਰੂ ਨਾਨਕ ਸਾਹਿਬ ਦੇ ਘਰ ਦੀਆਂ। ਗੁਰੂ ਸਾਹਿਬ ਕਹਿੰਦੇ ਗੁਰ ਹਾਥ ਧਰਿਓ ਮੇਰੇ ਮਾਥਾ। ਕਹਿੰਦੇ ਨਾਮ ਉਦੋਂ ਵਸਿਆ ਮੇਰੇ ਹਿਰਦੇ 'ਚ ਜਦੋਂ ਸ੍ਰੀ ਗੁਰੂ ਅਮਰਦਾਸ ਸਾਹਿਬ ਨੇ ਮੇਰੇ ਮੱਥੇ ਤੇ ਮਿਹਰ ਭਰਿਆ ਹੱਥ ਧਰਿਆ। ਕਹਿੰਦੇ ਉਹਦੇ ਨਾਲ ਫਿਰ ਮੇਰੇ ਜੀਵਨ 'ਚ ਤਬਦੀਲੀ ਕੀ ਆਈ, ਕੀ ਬਦਲਾਅ ਹੋਇਆ? ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ। ਮੇਰੇ ਜਨਮਾਂ ਤੇ ਜਨਮਾਂਤਰਾਂ ਦੇ ਸਾਰੇ ਹੀ ਬੱਜਰ ਪਾਪ ਉਤਰ ਗਏ। ਗੁਰ ਨਾਮ ਦਿਓ, ਜਦੋਂ ਗੁਰੂ ਨੇ ਮੈਨੂੰ ਨਾਮ ਦੇ ਦਿੱਤਾ ਤੇ ਹੋਰ ਕੀ ਹੋਇਆ? ਰਿਣ ਲਾਥਾ, ਮੇਰਾ ਸਾਰਾ ਕਰਜ਼ਾ ਉਤਰ ਗਿਆ। ਧਰਤੀ ਮਾਤਾ ਦੇ ਕਰਜ਼ਾਈ ਆ, ਪਿੱਤਰੀ ਰਿਣ, ਬਜ਼ੁਰਗਾਂ ਦੇ ਕਰਜ਼ਾਈ ਆ, ਗੁਰੂ ਦੇ ਕਰਜ਼ਾਈ ਆ ਆਪਾਂ। ਕਹਿੰਦੇ ਸਾਰਾ ਹੀ ਕਰਜ਼ਾ ਉਤਰ ਗਿਆ। ਚਾਰ ਕਿਸਮ ਦਾ ਕਰਜ਼ਾ ਹੁੰਦਾ ਜੀਵ ਦੇ ਉੱਤੇ। ਮੇਰੇ ਮਨ ਭਜ ਰਾਮ ਨਾਮ ਸਭ ਬਿਰਥਾ। ਹੁਣ ਗੁਰੂ ਸਾਹਿਬ ਕਹਿੰਦੇ ਮਨ ਕਰਕੇ ਰਮੇ ਪਰਮੇਸ਼ਰ ਦੇ ਨਾਮ ਦਾ ਭਜਨ ਕਰ। ਤਨ ਦਾ ਸੰਬੰਧ ਤੇ ਪੰਜਾਂ ਤੱਤਾਂ ਨਾਲ ਪੰਜਾਂ 'ਚ ਮਿਲ ਜਾਣਾ। ਮਨ ਦਾ ਸੰਬੰਧ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਹੈ। ਜੇ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਇਸੇ ਕਰਕੇ ਹਜ਼ੂਰ ਕਹਿੰਦੇ ਮੇਰੇ ਮਨ ਭਜ ਰਾਮ ਨਾਮ ਸਭ ਬਿਰਥਾ। ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਪੂਰੇ ਗੁਰੂ ਨੇ ਹਰੀ ਦਾ ਨਾਮ ਦ੍ਰਿੜ ਕਰਵਾਇਆ ਤੇ ਨਾਲ ਦੱਸ ਦਿੱਤਾ ਬਿਨ ਨਾਮੈ ਜੀਵਨ ਬਿਰਥਾ।
ਨਾਮ ਤੋਂ ਬਿਨਾਂ ਜੀਵਨ ਵਿਅਰਥ ਹੈ। ਪੰਚਮ ਪਾਤਸ਼ਾਹ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਚੁਰਾਸੀ ਲੱਖ ਜੂਨੀ ਤੋਂ ਬਾਅਦ ਤੈਨੂੰ ਮਨੁੱਖਾ ਦੇਹੀ ਪਰਮੇਸ਼ਰ ਨੂੰ ਮਿਲਣ ਵਾਸਤੇ ਮਿਲੀ ਆ। ਗੋ ਦਾ ਭਾਵ ਪੈਦਾ ਕਰਨਾ, ਵਿੰਦ ਦਾ ਭਾਵ ਪਾਲਣਾ ਕਰਨਾ, ਸ੍ਰਿਸ਼ਟੀ ਨੂੰ ਪੈਦਾ ਕਰਕੇ ਜਿਹੜਾ ਪਾਲਣਾ ਕਰਦਾ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਗੋਬਿੰਦ ਮਿਲਣ ਕੀ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਗੁਰੂ ਅਮਰਦਾਸ ਪਾਤਸ਼ਾਹ ਆਖਦੇ, ਨਾਨਕ ਕੈ ਘਰ ਕੇਵਲ ਨਾਮ, ਓਨਲੀ ਨਾਮ ਹੈ। ਬਿਨ ਨਾਮੈ ਜੀਵਨ ਬਿਰਥਾ, ਨਾਮ ਤੋਂ ਬਿਨਾਂ ਜੀਵਨ ਵਿਅਰਥ ਹੈ। ਭਗਤ ਰਵਿਦਾਸ ਸਾਹਿਬ ਆਖਦੇ ਆ, ਅੰਮ੍ਰਿਤ ਵੇਲਾ ਇੱਕ ਐਸਾ ਵੇਲਾ ਹੈ, ਸੌਰੀ ਬਾਬਾ ਫਰੀਦ ਸਾਹਿਬ ਕਹਿੰਦੇ ਅੰਮ੍ਰਿਤ ਵੇਲਾ ਇੱਕ ਐਸਾ ਵੇਲਾ ਹੈ, ਰੱਬ ਆ ਕੇ ਤੁਹਾਡੇ ਸਿਰਹਾਣੇ ਵੱਲ ਖੜਾ ਹੁੰਦਾ ਹੈ, ਨਾਮ ਦੀ ਕਥੂਰੀ ਲੈ ਕੇ ਆਉਂਦਾ। ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੇ ਨਾ ਭਾਉ, ਜਿਨ੍ਹਾਂ ਨੈਣ ਨੀਂਦਰਾਵਲੇ ਤਿੰਨਾਂ ਮਿਲਣ ਕਵਾਓ। ਨੈਣਾਂ 'ਚ ਸਵੇਰੇ ਨੀਂਦਰ ਭਰੀ ਤੇ ਕਿਵੇਂ ਮਿਲੇ? ਨਾਮ ਰੂਪੀ ਕਥੂਰੀ ਜਿਹੜੀ ਮਿਲਦੀ ਹੈ। ਲੰਬਾ ਵਿਸ਼ਾ, ਮੈਂ ਕਿਸ ਦਿਨ ਫਿਰ ਆਪ ਨਾਲ ਜ਼ਿਕਰ ਕਰਾਂਗਾ। ਮੈਂ ਅੱਜ ਦੇ ਵਿਸ਼ੇ ਨੂੰ ਸੰਕੋਚਾ ਰਹਾਓ। ਬਿਨ ਗੁਰ ਮੂੜ ਪਏ ਹੈ, ਗੁਰੂ ਤੋਂ ਬਿਨਾਂ ਸਤਿਗੁਰੂ ਜੀ ਕਹਿੰਦੇ ਮੂਰਖ ਪਏ ਆ। ਬਿਨ ਗੁਰ ਮੂੜ ਪਏ ਹੈ, ਮਨਮੁਖ ਤੇ ਮੋਹ ਮਾਇਆ ਨਿਤ ਫਾਥਾ। ਮਨਮੁਖ ਮੋਹ ਮਾਇਆ ਚ ਨਿਤ ਰੋਜ਼ ਫਸਦੇ ਜਾ ਰਹੇ। ਹੁਣ ਦੋ ਚੀਜ਼ਾਂ ਨੂੰ ਜਰਾ ਧਿਆਨ ਦਿਓ। ਪਹਿਲੀ ਪੰਕਤੀ ਚ ਆਖਿਆ, ਤਿਨ ਸਾਧੂ ਚਰਨ ਨਾ ਸੇਵੇ ਕਬੂ, ਜਿਹਨੇ ਕਦੇ ਸਾਧ ਸੰਗਤ ਕੀਤੀ ਨਹੀਂ, ਤਿਨ ਸਭ ਜਨਮ ਅਕਾਥਾ, ਉਹਨੇ ਜਨਮ ਵਿਅਰਥ ਗਵਾ ਲਿਆ, ਅਕਾਰਥਾ ਕਰ ਲਿਆ। ਹੁਣ ਪਹਿਲੀ ਪੰਕਤੀ 'ਚ ਕਹਿੰਦੇ ਜਿਹਨੇ ਸਾਧ ਸੰਗਤ ਕੀਤੀ ਨਹੀਂ, ਜਨਮ ਵਿਅਰਥ ਗਵਾ ਲਿਆ। ਦੂਜੀ ਪੰਕਤੀ 'ਚ ਕਹਿੰਦੇ ਜਿਹਨੇ ਸਾਧੂ ਚਰਨ ਸਾਧ ਪਖਸੇ, ਜਿਹਨੇ ਸਾਧ ਸੰਗਤ ਕੀਤੀ ਹੈ, ਸੇਵਾ ਕੀਤੀ ਹੈ, ਤਿਨ ਸਫਲਿਓ ਜਨਮ ਸਨਾਤਾ, ਉਹਨੇ ਆਪਣਾ ਜਨਮ ਸਕਾਰਥਾ ਕਰ ਲਿਆ, ਸਫਲਾ ਕਰ ਲਿਆ। ਹੁਣ ਕਹਿੰਦੇ ਆਪਾਂ ਵੀ ਮੰਗ ਲਈਏ ਗੁਰੂ ਕੋਲੋਂ ਕੁਝ। ਕੀ ਮੰਗੀਏ ਆਪਾਂ? ਮੋਹ ਕੋ ਕੀਜੈ ਦਾਸ ਦਾਸ। ਦਾਤਾ ਜੀ ਮੈਨੂੰ ਆਪਣੇ ਦਾਸ ਬਣਾ ਲਿਓ, ਆਪਣੇ ਦਾਸਾਂ ਦਾ ਵੀ ਦਾਸ ਬਣਾ ਲਿਓ। ਮੋਹ ਕੋ ਕੀਜੈ ਦਾਸ ਦਾਸ, ਦਾਸਨ ਕੋ ਹਰ ਦਇਆ ਧਾਰ ਜਗਨਾਥਾ। ਜਗਤ ਦੇ ਪਾਲਣਹਾਰ ਦਇਆ ਕਰੋ ਮੇਰੇ ਤੇ, ਮੈਂ ਤੁਹਾਡੇ ਚੇਲਿਆਂ ਦਾ ਵੀ ਚੇਲਾ ਬਣ ਜਾਵਾਂ। ਅੰਤਲੀ ਪੰਕਤੀ 'ਚ ਕਹਿੰਦੇ ਹੁਣ ਸਮਰਪਣ ਕਰਦੇ ਆਪਣੇ ਆਪ ਨੂੰ, ਕਹਿ ਮੇਰੇ ਕੋਲ ਕੁਝ ਨਹੀਂ ਹੈ। ਹਮ ਅੰਧਲੇ, ਅਸੀਂ ਅੰਧੇ ਹਾਂ। ਅੰਧਾ ਵਿਅਕਤੀ ਸਵੀਕਾਰ ਕਰੇਗਾ ਮੈਂ ਅੰਧਾ, ਤਾਂ ਹੀ ਕੋਈ ਡਗੋਰੀ ਫੜਾਏਗਾ, ਤਾਂ ਹੀ ਉਂਗਲੀ ਫੜੇਗਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਅਸੀਂ ਅੰਧੇ ਗਿਆਨ ਤੋਂ ਬਿਨਾਂ ਅਗਿਆਨੀ ਹਾਂ। ਕਿਉ ਚਾਲੈ ਮਾਰਗ ਪੰਥਾ, ਕਿਵੇਂ ਆਪ ਜੀ ਦੱਸੇ ਮਾਰਗ ਤੇ ਚੱਲ ਸਕਦੇ ਹਾਂ।
ਤੇ ਅੰਤਲੀ ਪੰਕਤੀ 'ਚ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਆਖਦੇ, ਆਖ ਉਸ ਪਿਆਰੇ ਨੂੰ, ਹਮ ਅੰਧਲੇ ਕੋ ਗੁਰ ਅੰਚਲ ਦੀਜੈ। ਅੰਚਲ ਹੁੰਦਾ ਆ ਪੱਲਾ, ਲੜ। ਗੁਰੂ ਹਰਗੋਬਿੰਦ ਸਾਹਿਬ ਨੇ ਬਵੰਜਾ ਨੂੰ ਦਿੱਤਾ ਸੀ ਅੰਚਲ ਤੇ ਗਵਾਲੀਅਰ ਕਿਲੇ ਚੋਂ ਰਿਹਾ ਕਰਾਏ ਸੀ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲੇ ਮਲੰਥਾ। ਅਸੀਂ ਤੁਹਾਡੇ ਦੱਸੇ ਮਾਰਗ ਤੇ ਚੱਲ ਸਕੀਏ, ਸਤਿਗੁਰ ਕਿਰਪਾ ਕਰਨ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਨਿਗੁਰੇ ਕਾ ਨਾਉ ਬੁਰਾ। ਕੋਈ ਬਚਨ ਵੱਧ ਘੱਟ ਬੋਲਿਆ ਗਿਆ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਗੁਰੂ ਰੂਪ ਸਾਧ ਸੰਗਤ ਜੀ ਬਖਸ਼ਣ ਯੋਗ ਹਨ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।